ਜਿਹੜਾ ਸਾਡਾ ਬੋਝ ਹੈ ਨਾ, ਉਹ ਬੇਭਾਵ ਹੈ। ਮੈਂ ਤੁਹਾਨੂੰ ਦੱਸਦਾ, ਇਹ ਹਕੀਕਤ ਹੈ। ਸਾਡੇ ਜਿਹੜੇ ਮਾਂ-ਬਾਪ ਸੀ, ਉਹਨਾਂ ਨੇ ਪੋਤੇ ਪੋਤੀਆਂ ਵੀ ਗੋਦੀਆਂ 'ਚ ਖੜਾਏ ਆ ਸਾਡੇ ਮਾਂ-ਬਾਪ ਨੇ, ਤੇ ਦੋਹਤੇ ਦੋਹਤੀਆਂ ਵੀ ਗੋਦੀਆਂ 'ਚ ਖੜਾਏ ਆ। ਤੇ ਉਹ ਦਾਦੇ ਦਾਦੀ ਦੀ ਜੁੱਲੀ 'ਚ ਵੜ ਕੇ ਤੜਕੇ ਬਹਿੰਦੇ ਸੀ ਵੀ ਬਾਪੂ ਕਹਾਣੀ ਸੁਣਾ ਕੋਈ, ਬੇਬੇ ਕਹਾਣੀ ਸੁਣਾ ਕੋਈ। ਤੇ ਅੱਜ ਹੁਣ ਤੂੰ ਇਹ ਵੇਖ ਕਿ ਕੋਈ ਕਿਸੇ ਦੀ ਬੁੱਕਲ 'ਚ, ਜਿਹੜਾ ਸਾਡਾ ਬੋਝ ਹੈ, ਨਾ ਤਾਂ ਕਿਸੇ ਦੀ ਬੁੱਕਲ 'ਚ ਕੋਈ ਪੋਤਾ ਪੋਤੀ ਬਹਿੰਦਾ ਤੇ ਨਾ ਦੋਹਤਾ ਦੋਹਤੀ ਬਹਿੰਦਾ। ਪਹਿਲੀ ਗੱਲ ਤਾਂ ਦੋਹਤਾ ਦੋਹਤੀ ਤਾਂ ਅੱਧਿਆਂ ਦੇ ਹੈ ਹੀ ਨਹੀਂ, ਕਿਉਂਕਿ ਕੁੜੀ ਹੈ ਨਹੀਂ, ਤੇ ਪੋਤਾ ਪੋਤੀ ਜਿਨ੍ਹਾਂ ਦੇ ਹੈ ਉਹ ਸੱਤ ਸਮੁੰਦਰ ਪਾਰ ਨੇ, ਤੇ ਉਹ ਉੱਧਰ ਦੇ ਜੰਮਪਲ ਨੇ। ਜਿਹੜੇ ਉੱਧਰੋਂ ਆਉਂਦੇ ਨੇ, ਮੈਂ ਉਹਨਾਂ ਨੂੰ ਇਹੀ ਪੁੱਛਦਾ ਵੀ ਸੁਣਾ ਵੀ ਕੀ ਹਾਲ ਆ। ਉਹ ਆਂਹਦੇ ਯਾਰ ਜਵਾਕ ਤਾਂ ਕੋਲ ਹੀ ਨਹੀਂ ਆਉਂਦੇ, ਬੱਚੇ ਤਾਂ ਕੋਲ ਹੀ ਨਹੀਂ ਆਉਂਦੇ। ਤੇ ਬੱਚਿਆਂ ਨੇ ਉਹ ਪਾਣੀ ਪੀ ਲਿਆ, ਉਹ ਬੱਚਿਆਂ ਨੇ ਅਨਾਜ ਖਾ ਲਿਆ, ਉਹ ਬੱਚਿਆਂ ਨੇ ਆਪੋ ਹਵਾ ਲੈ ਲਈ ਹੈ। ਬੱਚਿਆਂ ਦੀ ਮੱਤ ਉੱਧਰਲੀ ਹੋ ਗਈ, ਇੱਧਰਲੀ ਥੋੜ੍ਹਾ। ਇੰਡੀਅਨ ਸੰਸਕਾਰ ਥੋੜ੍ਹਾ ਬਣਨਗੇ ਬੱਚਿਆਂ ਦੇ। ਹੁਣ ਬੱਚਿਆਂ ਦੇ ਸੰਸਕਾਰ ਤਾਂ ਉਹ ਯੂਰਪੀਅਨ ਹੋ ਗਏ।
ਨਹੀਂ ਬਾਪੂ, ਜਿਹੜੀ ਧਰਤੀ ਵਾਸਤੇ ਮੰਨ ਲਾ ਸਾਡੇ ਬਜ਼ੁਰਗਾਂ ਨੇ ਖੂਨ ਡੋਲਿਆ ਹੈ ਨਾ, ਜਿਹੜੀਆਂ ਕੌਮਾਂ ਨੂੰ ਸਿਰਜਣ ਵਾਸਤੇ ਇੰਨਾ ਕੁਝ ਹੋਇਆ, ਤੇ ਕੀ ਲੱਗਦਾ, ਵੈਸੇ ਤਾਂ ਗੁਰੂ ਸਾਹਿਬ ਦਾ ਫਲਸਫਾ ਉਹਦੇ ਭਾਣੇ ਆਉਣ ਹੀ ਜਾਣਨ ਵੀ, ਤੁਹਾਨੂੰ ਕੀ ਲੱਗਦਾ ਆਉਣ ਵਾਲਾ ਭਵਿੱਖ ਕਿੱਦਾਂ ਦਾ ਹੋਊਗਾ ਸਾਰੀਆਂ ਚੀਜ਼ਾਂ? ਜਾਂ ਵਾਪਸ ਮੁੜਨਗੇ ਉੱਥੋਂ ਲੋਕ, ਜਾਂ ਬਸ ਜਿੱਥੇ ਵਸ ਗਏ ਠੀਕ ਹੈ, ਇੱਥੇ ਹੋਰ ਸੱਭਿਅਤਾ ਪਨਪ ਜੂਗੀ? ਕਿਉਂਕਿ ਮੰਨ ਲਓ ਅਦਰ ਸਟੇਟਾਂ ਦੇ ਲੋਕ ਆ ਰਹੇ ਆ, ਕਿਉਂਕਿ ਖਾਲੀ ਥਾਂ ਨੇ ਭਰ ਹੀ ਜਾਣਾ, ਮਿਹਨਤ ਕਸ਼ ਲੋਕਾਂ ਨੇ ਹਰੇਕ ਥਾਂ ਵਸਣਾ ਹੀ ਹੈ ਜਿੱਥੇ ਉਹਨਾਂ ਨੂੰ ਕੋਈ 4 ਰੁਪਏ ਬਣਦੇ, ਚਾਹੇ ਆਪਾਂ ਬਾਹਰ ਗਏ ਹਾਂ, ਚਾਹੇ ਉਹ ਇੱਧਰ ਆਏ।
ਨਹੀਂ, ਇਹ ਕਾਕਾ ਨਾ ਟਾਈਮ ਟੂ ਟਾਈਮ ਇਹ ਹੁੰਦਾ ਵੀ ਆਪਾਂ ਅਤੀਤ 'ਚ ਝਾਤ ਮਾਰ ਕੇ, ਅਤੀਤ ਦੇ ਵਿੱਚ ਝਾਤ ਮਾਰ ਕੇ, ਤੇ ਤੂੰ ਆਪਦੇ ਬਜ਼ੁਰਗਾਂ ਨੂੰ ਪੁੱਛੀ ਵੀ ਬਾਪੂ ਆਪਣਾ ਪਿਛੋਕੜ ਕੀ ਹੈ, ਆਪਾਂ ਕਿੱਥੋਂ ਆਏ ਹਾਂ। ਤੁਸੀਂ ਵੀ 10 ਕੁ ਥਾਂ ਤੇ ਮਾਈਗ੍ਰੇਟ ਕਰਕੇ ਇੱਥੇ ਆਏ। ਹਰ ਇੱਕ ਬੰਦੇ ਦੀ ਕਹਾਣੀ ਇਹ ਹੈ। ਅੱਧਿਆਂ ਕੇ ਸਿੱਖਾਂ ਨੂੰ ਪੁੱਛ ਲਾ ਤੇ ਤੁਹਾਡਾ ਪਿਛੋਕੜ ਕੀ ਹੈ, ਕੋਈ ਕਹਿੰਦਾ ਸਾਡਾ ਰਾਜਪੂਤ ਆ, ਰਾਜਪੂਤਾਂ ਨਾਲ ਪਿਛੋਕੜ ਹੈ, ਕੋਈ ਕਹਿੰਦਾ ਸਾਡਾ ਇੱਧਰੋਂ ਵੱਡੇ ਪੁਰਖੇ ਰਾਣਾ ਰਾਗ ਚੋਂ ਆਏ ਸੀ। ਸਾਡੇ ਵਿਰਕਾਂ ਦੀ ਕਹਾਣੀ ਇਹ ਹੈ ਵੀ ਇਹ ਜਦੋਂ ਪੁੱਛੀਦਾ ਸੀ ਬਜ਼ੁਰਗਾਂ ਨੂੰ ਵੀ ਆਪਣਾ ਪਿਛੋਕੜ ਕੀ ਹੈ, ਉਹ ਕਹਿੰਦੇ ਆਪਣੇ ਕੋਈ ਜੰਮੂ ਚੋਂ ਆਏ ਹੈ। ਇਹ migration ਹੁੰਦੀ ਹੈ। ਇਹ migration, ਇਹਦੇ 'ਚ ਘਬਰਾਉਣ ਦੀ ਵੀ ਲੋੜ ਨਹੀਂ। ਜੇ ਆਪਾਂ ਕਹੀਏ ਨਾ ਪਿੰਡ ਖਾਲੀ ਹੋਈ ਜਾਂਦੇ ਨੇ, ਪਿੰਡ ਖਾਲੀ ਨਹੀਂ ਹੁੰਦੇ, ਇਹ ਫੇਰ ਵਸਣਗੇ। ਇਹ ਬਸ ਕਿਤੇ ਦੁਨੀਆ ਐਂ ਦੀ ਐਂ ਤੁਰੀ ਜਾਂਦੀ ਹੈ। ਇਹ ਸਾਰਾ 20, 25, 50 ਕੁ ਸਾਲ ਦਾ ਸਿਸਟਮ ਹੈ, ਇੰਨਾ ਕੁ ਚੱਲਦਾ। ਉਸ ਤੋਂ ਬਾਅਦ ਦੂਜੇ ਪਾਸੇ ਨੂੰ ਚੱਲ ਪੈਂਦੇ।
ਮਤਲਬ ਤੁਸੀਂ ਕਹਿੰਦਾ ਜਿਵੇਂ ਪਹਿਲਾਂ ਲੋਕ ਵੱਡੇ ਪੈਲਸਾਂ ਕੰਨੀ, ਵੱਡੇ ਘਰਾਂ ਕੰਨੀ, ਹੁਣ ਕੱਚੇ ਘਰਾਂ ਜਾ ਕੇ ਪ੍ਰੀ ਵੈਡਿੰਗਾਂ ਕਰਾਉਣ ਲੱਗ ਗਏ।
ਫਿਰ ਹਾਂ, ਹੁਣ ਉਹ ਕਰਾਉਣ ਲੱਗ ਗਏ। ਇਹਦਾ ਯਾਰ ਇੱਕ ਸਿਸਟਮ ਹੁੰਦਾ, ਕਿਸੇ ਟਾਈਮ ਤੇ ਦੁਨੀਆ ਕਿੱਧਰ ਨੂੰ ਤੁਰੀ ਜਾਂਦੀ, ਕਿਸੇ ਟਾਈਮ ਤੇ ਕਿੱਧਰ ਨੂੰ ਤੁਰੀ ਜਾਂਦੀ ਹੈ। ਸਿਆਣੇ ਕਹਿੰਦੇ ਵੀ ਮੱਛੀ ਪੱਥਰ ਚੱਟ ਕੇ ਮੁੜਦੀ। ਹੁਣ ਬਾਹਰ ਦਾ ਕਰੇਜ, ਜਿਹੜੇ ਹੁਣ ਨਵੇਂ ਬੱਚੇ ਜਾਂਦੇ ਨੇ ਜਾਂ ਬੰਦੇ ਜਾਂਦੇ ਆ, ਉਹ ਆ ਕੇ ਇਹ ਆਮ ਹੀ ਕਹਿਣ ਲੱਗ ਗਏ ਵੀ ਲੋਕੋ ਨਾ ਜਾਓ, ਵੀ ਨਾ ਜਾਓ ਉੱਧਰ, ਵੀ ਜੇ ਆਪਾਂ ਕਹੀਏ ਬਹੁਤੀ ਚੰਗੀ ਜ਼ਿੰਦਗੀ ਨਹੀਂ। ਮੈਂ ਇੱਕ ਗੱਲ ਹਰੇਕ ਨੂੰ ਕਹਿੰਦਾ ਵੀ ਇੱਥੇ ਕੀ ਨਹੀਂ, ਕਾਰਾਂ ਆਪਣੇ ਕੋਲੇ ਲਗਜ਼ਰੀ ਹੈ, ਕੋਠੀਆਂ ਆਪਣੇ ਕੋਲੇ ਲਗਜ਼ਰੀ ਹੈ। ਜਿਹਦੇ ਕੋਲੇ ਪੈਸਾ ਬਣਾਉਂਦਾ ਕਿ ਨਹੀਂ, ਹਰ ਇੱਕ ਦੀ ਕੋਠੀ ਬਣਾਉਂਦਾ, ਚਾਹੇ ਉਹ ਮਜ਼ਦੂਰੀ ਕਰਦਾ, ਉਹ ਵੀ ਕੋਠੀ ਬਣਾਈ। ਕਾਰਾਂ ਵੀ ਨੇ, ਵਾਹੀਕਲ ਨੇ, ਮੋਟਰਸਾਈਕਲ ਨੇ, ਚਾਰ ਚਾਰ ਫੋਨ ਲਈ ਫਿਰਦੇ ਆ, ਚੰਗੀਆਂ ਜੁੱਤੀਆਂ, ਚੰਗੇ ਬੂਟ ਹੈ ਪਾਉਣ ਨੂੰ, ਹੈ ਨਾ ਸਾਰਾ ਕੁਝ। ਤੇ ਅੰਗਰੇਜ਼ਾਂ ਕੋਲੇ ਕੀ? ਅੰਗਰੇਜ਼ ਤਾਂ ਸਾਲੇ ਕੱਚਿਆਂ 'ਚ ਹੋ ਗਏ ਸਗੋਂ।
ਹਾਂ, ਅੰਗਰੇਜ਼।
ਉਹਨਾਂ ਨੇ ਤਾਂ ਲਾਹ ਕੇ ਸਿੱਟ ਤੇ ਉਹਨਾਂ ਅੰਗਰੇਜ਼ ਚੰਗ। ਮੈਂ ਤਾਂ ਕਈ ਵੇਖਿਆ ਸੜੇ ਸੜੇ ਜੌਂਗੇ ਨਾ 40 200-200 ਸਾਲ ਦੇ, ਉਹਨਾਂ ਨੂੰ ਬਣਾ ਕੇ ਉਹਨਾਂ ਦੇ ਸ਼ਾਨ ਨਾਲ ਡਰਾਈਵਿੰਗ ਕਰਦੇ ਆ ਕਿ ਨਹੀਂ? ਇਹ ਤਾਂ ਇੱਕ ਮਿਰਗ ਤ੍ਰਿਸ਼ਨਾ ਹੁੰਦੀ ਹੈ, ਇੱਕ ਪਾਸੇ ਨੂੰ ਭੱਜ ਲੈਂਦੀ ਦੁਨੀਆ, ਜਦੋਂ ਉਹਦਾ ਚਾਅ ਜਿਹਾ ਲਹਿ ਜਾਂਦਾ ਫਿਰ ਦੂਜੇ ਪਾਸੇ ਚੱਲ ਪੈਂਦੇ।
ਚਲੋ ਬਾਪੂ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਲੰਮੀ ਡਿਬੇਟ ਹੋ ਗਈ।
ਚਲੋ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਵਕਤ ਆਪਾਂ ਏਮਜ਼ ਦੇ ਵਿੱਚ ਖੜੇ ਆ, ਪਹਿਲਾਂ ਵੀ ਦੱਸਿਆ ਜਿਵੇਂ, ਤੇ ਕਾਰਨ ਆ ਕਿ ਚਲੋ ਬਾਪੂ ਨਾਲ ਹੋਰ ਵੀ ਗੱਲਾਂ ਖੁੱਲੇ ਮੁੱਦਿਆਂ ਤੇ ਵੀ ਹੋਊਗਾ, ਪਰ ਇੱਕ ਗੱਲ ਹੈਗੀ ਹੈ ਕਿ ਸਾਨੂੰ ਜਿਹੜਾ ਹੈਗਾ ਆਪਦੇ ਬਜ਼ੁਰਗਾਂ ਨੂੰ ਵੀ ਸਾਂਭਣ ਦੀ ਲੋੜ ਹੈ। ਕਾਰਨ ਆ ਚਲੋ ਚਾਹੇ ਆਪਾਂ ਵਿਦੇਸ਼ਾਂ ਦੇ ਵਿੱਚ ਆ, ਉੱਥੇ ਓਲਡ ਏਜ ਕੇਅਰ ਸੈਂਟਰ ਦੇ ਵਿੱਚ ਕਿਸੇ ਨੂੰ ਜੌਬ ਮਿਲ ਜਾ, ਅਗਲਾ ਕਹਿੰਦਾ ਮੇਰੇ ਤਾਂ ਭਾਗ ਖੁੱਲ ਗਏ, ਪਰ ਸਾਡੇ ਆਪਦੇ ਬਜ਼ੁਰਗਾਂ ਨੂੰ ਸਾਂਭਣ ਵਾਲਾ ਇੱਥੇ ਹੈ ਨਾ ਬਹੁਤ ਘੱਟ ਨੇ। ਤੇ ਜਿਹੜੇ ਉਹਨਾਂ ਬਜ਼ੁਰਗਾਂ ਦੀ ਸੇਵਾ ਸੰਭਾਲ ਕਰ ਰਹੇ ਆ ਬਾਪੂ ਵਰਗੇ ਹੈ ਨਾ, ਜਿਹੜੇ ਲੰਗਰ ਵਰਤਾ ਰਹੇ ਆ, ਤਾਂ ਜ਼ਰੂਰ ਸਾਨੂੰ ਆਪਣੇ ਜਿਹੜਾ ਹੈਗਾ ਤਿਲ ਫੁੱਲ ਜਿਹੜੀ ਹੈਗੀ ਆ ਆਪਦੇ ਜੀਵਨ ਦੇ ਵਿੱਚੋਂ ਦਸਵੰਧ ਕੱਢ ਕੇ ਜ਼ਰੂਰ ਆਪਦੇ ਪਿੰਡਾਂ ਨੂੰ, ਆਪਦੇ ਹਸਪਤਾਲਾਂ ਨੂੰ ਜਾਂ ਇਹਨਾਂ ਲੰਗਰਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ, ਹੋਰ ਡੋਨੇਸ਼ਨ ਕਰਨੀ ਚਾਹੀਦੀ ਹੈ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਭਾਈ ਇੱਥੇ ਬਾਪੂ ਜੀ ਨੂੰ ਮਿਲਣਾ ਹੋਵੇ ਤਾਂ ਤੁਸੀਂ ਇਹ ਹਮੇਸ਼ਾ ਏਮਜ਼ ਆ ਸਕਦੇ ਹੋ, ਠੀਕ ਹੈ। ਏਮਜ਼ ਆ ਕੇ ਨਾਲੇ ਤਾਂ ਥੋੜਾ ਜਿਹਾ ਬੰਦਾ ਜਦੋਂ ਹਸਪਤਾਲ ਆਉਂਦਾ ਉਹਦਾ ਦਿਮਾਗ ਸ਼ਾਂਤ ਹੋ ਜਾਂਦਾ, ਕਿਉਂਕਿ ਹਰੇਕ ਬੰਦੇ ਨੂੰ ਐਂ ਲੱਗਦਾ ਮੈਂ ਬਹੁਤ ਦੁਖੀ ਹਾਂ, ਬਸ ਮੈਂ ਤਾਂ ਰੱਬਾ ਮੈਨੂੰ ਤਾਂ ਚੱਕ ਹੀ ਲੈ ਮੇਰੇ ਜਿੰਨਾ ਦੁਖੀ। ਫਿਰ ਜਦੋਂ ਇੱਥੇ ਆ ਕੇ ਪਤਾ ਲੱਗਦਾ ਵਾਕਈ ਯਾਰ ਆਪਣਾ ਦੁੱਖ ਤਾਂ ਦੁਨੀਆ ਦੇ ਦੁੱਖਾਂ ਦੇ ਸਾਹਮਣੇ ਕੁਝ ਵੀ ਨਹੀਂ ਹੈ ਨਾ। ਸੋ ਮੈਂ ਜਿਵੇਂ ਜਿਹੜਾ ਹੈਗਾ ਸ਼ਲੋਕ ਵੀ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਵਾਇਆ ਜੱਗ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹੋ ਆ ਗਿਆ, ਹੈ ਨਾ। ਸੋ ਮੈਂ ਆਸ ਕਰਦਾ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਹੋਣਾ, ਜਰੂਰ ਸ਼ੇਅਰ ਕਰਿਓ ਤੇ ਜਰੂਰ ਆਪਦਾ ਜਿਹੜਾ ਹੈਗਾ ਇੱਕ ਵਾਰ ਜਰੂਰ ਇੱਥੇ ਗੇੜਾ ਮਾਰ ਕੇ ਜਿਹੜਾ ਆਪਦੇ ਜੀਵਨ ਨੂੰ ਜਰੂਰ ਸਫਲ ਕਰਿਓ। ਧੰਨਵਾਦ।